ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ 'ਚ ਗੱਲ ਹੋਣੀ ਆ jeeri ਦੀ, ਕਿ jeeri ਵਿਕੂਗੀ ਜਾਂ ਨਹੀਂ ਵਿਕੂਗੀ, ਕਿਹੜੀ ਵੈਰਾਈਟੀ ਵਿਕੂਗੀ, ਕਿੰਨੇ ਕੁ ਸ਼ੈਲਰਾਂ ਦੇ ਵਿੱਚ rice ਪਏ ਨੇ, ਇਹ ਸਾਰੀ ਡਿਟੇਲਡ ਵੀਡੀਓ ਕਰਾਂਗੇ। ਪਲੱਸ ਜਿਹੜੀ ਅੱਜ ਹੁਣੀ ਰੀਸੈਂਟ ਭਗਵੰਤ ਮਾਨ ਸਾਹਿਬ ਨੇ, ਜਿਹੜੇ ਸਾਡੇ ਸੀਐਮ ਨੇ, ਉਹਨਾਂ ਨੇ ਸਟੇਟਮੈਂਟ ਦਿੱਤੀ ਆ ਝੋਨੇ ਬਾਰੇ, ਉਹਦੇ ਤੇ ਆਪਾਂ ਡਿਟੇਲਡ ਗੱਲ ਕਰਾਂਗੇ ਵੀ ਉਹਨਾਂ ਨੇ ਕੀ ਕਿਹਾ। ਤੇ ਆਜੋ ਵੀਡੀਓ ਚੱਲਦੇ ਹਾਂ। ਹਾਂਜੀ ਸੋਹਣਿਓ, ਇੱਕ ਗੱਲ ਮੈਂ ਪਹਿਲਾਂ ਹੀ ਐਡ ਆਨ ਕਰਦਾ, ਬੜੇ ਲੋਕ ਕਹਿੰਦੇ ਨੇ ਅਖੇ ਬੜਾ ਘੋਟ ਕੇ ਕਹਿੰਦਾ ਭਗਵੰਤ ਮਾਨ ਸਾਹਿਬ ਆਨਰੇਬਲ ਚੀਫ ਮਿਨਿਸਟਰ। ਅਹੁਦਾ ਹੁੰਦਾ ਨਾ ਜਿਹੜਾ ਤੁਹਾਡਾ, ਕਿਸੇ ਨਾਲ ਵੀ ਗ੍ਰੀਵੀਐਂਸਸ ਮੁੱਦਾ ਹੋ ਸਕਦਾ, ਸ਼ਾਇਦ ਮੇਰਾ ਵੀ ਹੋਵੇ, ਪਰ ਜੇ ਆਪਾਂ ਜਿਹੜਾ ਅਹੁਦਾ ਹੈ ਨਾ ਉਹਦੀ ਹਮੇਸ਼ਾ ਸਤਿਕਾਰ ਕਰਨਾ ਸਿੱਖੋ। ਸੀਐਮ ਸ਼ਿਪ ਆ ਜਿਹੜੀ ਉਹ ਇੱਕ ਅਹੁਦਾ ਹੈ, ਜਿਹੜੇ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਨੇ ਉਹ ਇੱਕ ਅਹੁਦਾ ਹੈ। ਮੈਂ ਅਹੁਦੇ ਦੀ ਇੱਜ਼ਤ ਕਰਦਾ ਹੁੰਦਾ। ਇੰਡੀਵਿਜੂਅਲ ਨਾਲ ਤੁਹਾਡਾ ਕੀ ਮੁੱਦਾ ਉਹ ਅਲੱਗ ਗੱਲ ਆ, ਪਰ ਇੱਜ਼ਤ ਨਾਲ ਬੋਲਣਾ ਬਹੁਤ ਜ਼ਰੂਰੀ ਆ ਹਰੇਕ ਨੂੰ। ਤੁਹਾਡਾ ਕੋਈ ਵੀ ਮੁੱਦਾ, ਆਪਾਂ ਭਾਸ਼ਾ ਤੋਂ ਜਿਹੜਾ ਸਤਿਕਾਰਤ ਭਾਸ਼ਾ ਉਹ ਤੋਂ ਕਾਹਤੇ ਆਪਾਂ ਥਿਰਕ ਜਾਂਦੇ ਹਾਂ? ਕਦੇ ਨਹੀਂ ਥਿਰਕਣਾ ਚਾਹੀਦਾ। ਮੈਂ ਹਮੇਸ਼ਾ ਆਨਰੇਬਲ ਚੀਫ ਮਿਨਿਸਟਰ ਕਹੂੰਗਾ। ਸੋ paddy ਤੇ ਅੱਜ ਉਹਨਾਂ ਨੇ ਹੁਣੇ ਸਟੇਟਮੈਂਟ ਦਿੱਤੀ ਆ ਮਾਨ ਸਾਹਿਬ ਨੇ jeeri ਦੇ ਉੱਤੇ, ਕਿ ਝੋਨੇ ਤੇ, ਕਿਉਂਕਿ ਜ਼ਿਮੀਂਦਾਰਾਂ ਨੂੰ ਬਹੁਤ ਸੀ ਵੀ ਝੋਨਾ ਵਿਕੂਗਾ ਜਾਂ ਕੀ ਬਣੂਗਾ, ਐਤਕੀ ਤਾਂ ਐ ਹੋਇਆ ਪਿਆ ਸੀ ਵੀ ਪਤਾ ਨਹੀਂ ਬਣਨਾ ਕੀ ਆ, ਹਾਲਾਂਕਿ ਹੋਣਾ ਕੁਝ ਨਹੀਂ ਹੁੰਦਾ, ਆਹ ਸਾਲ ਤਾਂ ਘੱਟੋ ਘੱਟ ਝੋਨਾ ਵਿਕੂਗਾ ਹੀ ਵਿਕੂਗਾ। ਪਹਿਲਾਂ ਤਾਂ ਆਪਾਂ ਕਰ ਲਈਏ ਮਾਨ ਸਾਹਿਬ ਦੀ ਗੱਲ। ਉਹਨਾਂ ਨੇ ਕਲੀਅਰ ਕੱਟ ਕਿਹਾ ਕਿ 1 ਜੂਨ ਤੋਂ ਨਿਰਵਿਘਨ ਅਸੀਂ ਬਿਜਲੀ ਦੇਵਾਂਗੇ, 4 ਜ਼ੋਨਾਂ 'ਚ ਪੰਜਾਬ ਨੂੰ ਵੰਡਾਂਗੇ, 2-2 4-4 ਦਿਨ ਦੇ ਫਰਕ ਨਾਲੇ ਵੰਡਾਂਗੇ। 1 ਜੂਨ ਤੋਂ ਬਿਜਲੀ ਕਹਿੰਦੇ ਦੇਣੀ ਕਿਉਂ ਜ਼ਰੂਰੀ ਆ ਕਿ ਜਿਹੜਾ ਮੋਇਸਚਰ ਆ ਝੋਨੇ 'ਚ, ਜੇ ਆਪਾਂ ਬਿਜਲੀ ਲੇਟ ਕਰ ਦਿੰਦੇ ਆ, ਲਵਾਈ ਲੇਟ ਹੋ ਜਾਂਦੀ ਹੈ, ਐਂਡ ਤੇ ਕੀ ਹੁੰਦਾ, ਮੋਇਸਚਰ ਬਹੁਤ ਜ਼ਿਆਦਾ ਵੱਧ ਜਾਂਦਾ। ਝੋਨਾ ਵਿਕਦਾ ਜਾ ਕੇ ਉਹੀ 17 18 ਜੋ ਵੀ ਮੋਇਸਚਰ ਤੇ ਵਿਕਦਾ, ਉਦੋਂ ਠੰਡ ਪੈਣੀ ਸ਼ੁਰੂ ਹੋ ਜਾਂਦੀ ਆ, ਤੇਲ ਪੈਣੀ ਸ਼ੁਰੂ ਹੋ ਜਾਂਦੀ ਆ, ਜਿਹੜਾ ਮੋਇਸਚਰ ਆ ਉਹ ਝੋਨੇ ਦੇ ਵਿੱਚੋਂ ਜਾਂਦਾ ਨਹੀਂ। ਇਸ ਕਰਕੇ ਜਿਹੜੀ ਬਿਜਲੀ ਦੀ ਸਪਲਾਈ ਆ ਉਹ 1 ਜੂਨ ਤੋਂ ਦੇਣੀ ਹੀ ਦੇਣੀ ਆ ਇਹਨਾਂ ਨੇ, ਠੀਕ ਆ ਜੀ। ਸੋ ਜਿਹੜੀ ਬਿਜਲੀ ਦੀ ਸਪਲਾਈ ਆ ਉਹ ਤੁਹਾਨੂੰ 1 ਜੂਨ ਤੋਂ ਮਿਲਣੀ ਆ, ਠੀਕ ਆ ਜੀ। ਅਗਲੀ ਗੱਲ ਉਹਨਾਂ ਨੇ ਵੈਰਾਈਟੀਆਂ ਤੇ ਕੀਤੀ ਹੈ। ਵੈਰਾਈਟੀਆਂ ਤੇ ਉਹਨਾਂ ਨੇ ਇਹੀ ਕਿਹਾ pr 126, pr 127, 28, 29 ਜੋ ਵੀ ਪੀਆਰ ਨੇ, ਜਿਹੜੀਆਂ UPAU ਨੇ ਜਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਮਤਲਬ ਕਿ ਆਪਣੀਆਂ ਬਣਾਈਆਂ ਹੋਈਆਂ ਵੈਰਾਈਟੀਆਂ ਨੇ, ਉਹ ਅਸੀਂ ਚੱਕਾਂਗੇ। ਉਹਨਾਂ ਨੇ pr 126 ਦਾ ਵੀ ਖਾਸ ਕਰਕੇ ਨਾਂ ਲਿਆ, ਕਿਉਂਕਿ ਇਹ ਲੋਕਾਂ ਦੇ ਮਨਾਂ 'ਚ ਬਹੁਤ ਜ਼ਿਆਦਾ ਡਰ ਸੀ ਵੀ 26 ਦਾ ਕੀ ਬਣੂਗਾ। ਉਹਨਾਂ ਨੇ pr 126 ਨਾਮ ਲੈ ਕੇ ਕਿਹਾ, 26, 27, 28, 29 ਜੋ ਵੀ ਅੱਗੇ ਆਉਂਦੀਆਂ ਨੇ, 30, 31, 32 ਮੈਨੂੰ ਨਹੀਂ ਪਤਾ ਆਉਂਦੀਆਂ ਨੇ, ਜੋ ਵੀ PAU ਦੇ ਬੀਜ ਨੇ ਉਹ ਅਸੀਂ ਲਵਾਂਗੇ ਹੀ ਲਵਾਂਗੇ। ਅਗਲੀ ਗੱਲ ਉਹਨਾਂ ਨੇ ਕਲੀਅਰ ਕੱਟ ਹਾਈਬ੍ਰਿਡ ਤੇ ਇਹ ਕਿਹਾ ਕਿ ਜਿਹੜੇ ਹਾਈਬ੍ਰਿਡ ਬੀਜ ਨੇ ਆਲੇ ਦੁਆਲਿਓਂ ਜਿਹੜੇ ਆਪਾਂ ਲਾ ਲੈਂਦੇ ਹਾਂ, ਕੋਈ ਵੀ ਹਾਈਬ੍ਰਿਡ, ਕੋਈ ਹਰਿਆਣੇ ਦਾ, ਕੋਈ ਪ੍ਰਾਈਵੇਟ ਬਹੁਤ ਨੇ, ਉਹਨਾਂ ਤੋਂ ਉਹਨਾਂ ਨੇ ਕਿਹਾ ਵੀ ਗੁਰੇਜ਼ ਕਰਨ ਫਾਰਮਰ, ਜੇ ਹਾਈਬ੍ਰਿਡ ਕੋਈ ਲੱਗੇ ਤਾਂ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਇੱਕ ਤਾਂ ਦੇਖੋ ਆਹ ਕਲੀਅਰ ਕੱਟ ਹੋ ਗਏ, PRC ਲੱਗਣਗੀਆਂ ਵੈਰਾਈਟੀਆਂ। ਜੇ ਕੋਈ ਪੰਜਾਬ ਸਰਕਾਰ ਨੂੰ ਲੱਗਦਾ ਵੀ ਉਹਦੀ ਰਿਕਵਰੀ ਸਹੀ ਆ, ਉਹਦਾ rice ਸਹੀ ਆ, ਉਹ rice ਮਿਲਰਸ ਨੂੰ ਵਾਰਾ ਖਾਂਦਾ, ਗਵਰਨਮੈਂਟ ਆਫ ਇੰਡੀਆ ਨੂੰ ਵਾਰਾ ਖਾਂਦਾ, ਸੈਂਟਰ ਪੂਲ 'ਚ ਉਹ ਜਾ ਸਕਦਾ, ਉਹ ਵੈਰਾਈਟੀ ਭਾਵੇਂ ਹਾਈਬ੍ਰਿਡ ਵੀ ਕਹਿੰਦੇ ਹੋਵੇ, ਫਿਰ ਉਹ ਅਸੀਂ ਫਾਰਮਰਸ ਨੂੰ ਮੰਨ ਕੇ ਚੱਲੋ ਜਾਂ ਤਾਂ ਦਿਸ਼ਾ ਨਿਰਦੇਸ਼ ਦੇਣਗੇ, ਦੱਸਣਗੇ ਕਿ ਭਾਈ ਤੁਸੀਂ ਆਹ ਵੈਰਾਈਟੀ ਬਾਏ ਕਰੋ, ਆਹ ਸੀਡ ਤੁਸੀਂ ਲਾ ਸਕਦੇ ਹੋ, ਜਾਂ ਕਹਿੰਦੇ ਅਸੀਂ ਆਪ ਦਵਾਂਗੇ। ਦੋ ਦੋ ਗੱਲਾਂ ਹੋ ਗਈਆਂ ਜੀ। ਇੱਕ ਤਾਂ ਸਪਲਾਈ ਹੋ ਗਈ ਬਿਜਲੀ ਦੀ 1 ਜੂਨ ਤੋਂ, ਇੱਕ ਵੈਰਾਈਟੀਜ਼ ਹੋ ਗਈਆਂ। ਦੋ ਚੀਜ਼ਾਂ ਇਹ ਹੋ ਗਈਆਂ ਆਪਣੀਆਂ। ਲਵਾਈ ਦੇ ਵਿੱਚ ਕੀ ਆਉਂਦਾ? ਮੇਨ ਸਪਲਾਈ ਦੀ ਲੋੜ ਹੁੰਦੀ ਆ, ਡੇਟ ਉਹਨਾਂ ਨੇ ਕੱਢਣੀ ਹੁੰਦੀ ਆ, ਠੀਕ ਆ ਜੀ, ਪਲੱਸ ਉਹਨਾਂ ਨੇ ਇਹ ਕਹਿਣਾ ਹੁੰਦਾ ਵੀ ਹਾਂ jeeri ਵਿਕੂਗੀ। ਇਹ ਤਾਂ ਹੋ ਗਈ ਪੰਜਾਬ ਸਰਕਾਰ ਦੀ, ਸੀਐਮ ਸਾਹਿਬ ਦੀ ਗੱਲ, ਉਹਨਾਂ ਨੇ ਜੋ jeeri ਬਾਰੇ ਸਟੇਟਮੈਂਟ ਦਿੱਤੀ ਆ। ਹੁਣ ਅੱਗੇ ਹਲੇ ਤੱਕ ਉਹਨਾਂ ਨੇ ਕੁਝ ਨਹੀਂ ਦੱਸਿਆ ਵਿਕਣ ਦਾ ਜਿਹੜਾ ਸਿਸਟਮ ਆ। ਦੇਖੋ, ਜੇ ਲਵਾ ਰਹੇ ਨੇ ਤਾਂ ਡੈਫੀਨੇਟਲੀ ਵਿਕੂਗੀ ਹੀ ਵਿਕੂਗੀ, ਐਦਾਂ ਦਾ ਕੁਝ ਨਹੀਂ ਹੁੰਦਾ, ਠੀਕ ਆ। ਇਹ ਤਾਂ ਉਹਨਾਂ ਦੀ ਗੱਲ ਆ ਕਿ ਹੁਣ ਕਰ ਲਈਏ ਜਿਹੜਾ ਮੇਰੇ ਕੋਲ ਆਂਕੜੇ ਨੇ, ਜਿੰਨਾ ਕੁ ਮੈਂ ਹਿਸਾਬ ਕਿਤਾਬ ਇਕੱਠਾ ਕਰਿਆ, ਉਹਦੇ ਤੇ ਆਪਾਂ ਗੱਲ ਕਰ ਲਈਏ। ਮੈਂ ਵੀਡੀਓ ਪਾਉਣੀ ਸੀ, ਚਲੋ ਉਹ ਸਟੇਟਮੈਂਟ ਆ ਗਈ, ਮੈਂ ਕਿਹਾ ਚੱਲ ਅੱਜ ਫਿਰ ਛੱਡ ਦਈਏ ਆਪਾਂ ਨੇ। ਜਿੱਥੇ ਤੱਕ jeeri ਦਾ ਸਵਾਲ ਆ, ਜੇ ਆਪਾਂ ਸ਼ੈਲਰਾਂ ਦੀ ਗੱਲ ਕਰੀਏ, ਹੌਲੀ ਹੌਲੀ ਸਾਰੇ ਸ਼ੈਲਰਾਂ 'ਚ ਮਾਲ ਕੁੱਟਿਆ ਜਾ ਰਿਹਾ, ਠੀਕ ਆ। ਮੈਨੂੰ ਇਹ ਉਮੀਦ ਆ, ਜਿੰਨੇ ਕੁ ਮੈਂ rice ਮਿਲਰਾਂ ਨੂੰ ਪੁੱਛਿਆ, ਵੀ ਜੂਨ ਜੁਲਾਈ ਤੱਕ ਜਾ ਕੇ ਜਿੰਨਾ ਵੀ rice ਆ ਪੰਜਾਬ ਦੇ ਸ਼ੈਲਰਾਂ 'ਚ ਪਿਆ, jeeri ਕੁੱਟਣ ਵਾਲੀ ਪਈ ਆ, ਸਾਰੀ ਉਹ ਕੁੱਟੀ ਜਾਣੀ ਆ ਤੇ ਹੌਲੀ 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 ਕਰਕੇ ਕਿਤੇ ਯੂਪੀ ਜਾ ਰਹੀ ਆ, ਕਿਤੇ ਜਾ ਰਹੀ ਆ। ਦੇਖੋ, ਟਰਬਲ ਤਾਂ, ਦਿੱਕਤ ਤਾਂ ਹੈਗੀ ਆ, ਇਹਦੇ 'ਚ ਤਾਂ ਮੁੱਕਰਿਆ ਜਾ ਨਹੀਂ ਸਕਦਾ, ਪਰ ਹੌਲੀ ਹੌਲੀ ਕਰਕੇ ਜਿਹੜਾ rice ਆ ਉਹ ਮੂਵ ਕਰ ਰਿਹਾ। ਜੂਨ ਜੁਲਾਈ ਤੱਕ ਜਿਹੜੇ rice ਮਿੱਲ ਨੇ ਉਹ ਖਾਲੀ ਹੋ ਜਾਣੇ ਨੇ। ਜੇ rice ਮਿੱਲ ਖਾਲੀ ਹੋ ਜਾਂਦੇ ਨੇ, ਉਹਨਾਂ ਨੇ ਹੋਰ ਉੱਥੇ ਹਲਦੀ ਤਾਂ ਫਿਰ ਕੁੱਟਣੀ ਨਹੀਂ, ਕੁੱਟਣੀ ਤਾਂ ਉਹਨਾਂ ਨੇ jeeri ਓ ਆ। ਮੇਨ ਦਿੱਕਤ ਕੀ ਆ rice ਮਿੱਲਾਂ ਦੀ? ਇਹ ਮੈਂ ਆਪਣੀਆਂ ਗੱਲਾਂ ਜਿਹੜੇ ਮੇਰੇ ਕੋਲ ਸਟੈਟਿਕਸ ਨੇ ਮੈਂ ਉਹਨਾਂ ਤੇ ਕਰ ਰਿਹਾ ਕਿ ਪਿੱਛੇ ਕੀ ਹੋਇਆ ਸੀ। ਸੀਸੀ ਪਿੱਛੋਂ ਆ ਗਈ, ਸੀਸੀ ਐਤਕੀ ਵੀ ਆ ਜਾਣੀ ਆ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਕਣਕ ਦੀ ਤਾਂ ਆ ਹੀ ਜਾਣੀ ਆ 1 ਤਰੀਕ ਤੋਂ ਜਾਂ 5 ਤਰੀਕ ਤੋਂ, ਕੈਸ਼ ਕ੍ਰੈਡਿਟ ਲਿਮਟ ਜਿਹੜੀ ਅਮਾਉਂਟ ਤਿਆਰ ਆ, ਉਹ jeeri 'ਚ ਵੀ ਆ ਜਾਣੀ ਆ। ਪਿੱਛੇ ਵੀ ਆਈ ਸੀ, ਦਿੱਕਤ ਕੀ ਸੀ? rice ਮਿਲਰਾਂ ਦਾ ਉਹ ਕੁੱਤਾ ਫਸਿਆ ਹੋਇਆ ਸੀ ਵੀ ਸਾਡੇ ਕੋਲ ਜਗ੍ਹਾ ਨਹੀਂ, ਸਾਨੂੰ ਇੰਸ਼ੋਰ ਕਰੋ ਕਿ ਅਸੀਂ rice ਨੂੰ ਲਾਈਏ ਕਿੱਥੇ। ਸੋ ਇਸ ਕਰਕੇ ਸਾਰੀ ਦਿੱਕਤ ਆ ਰਹੀ ਸੀ। ਹੁਣ ਜਿੱਥੇ ਤੱਕ ਆਹ ਸਾਲ ਦਾ ਸਵਾਲ ਆ, ਜਿੰਨੇ rice ਮਿਲ ਨੇ ਸਾਰੇ ਖਾਲੀ ਹੋ ਜਾਣੇ ਨੇ, ਪਿੱਛੋਂ ਲਿਮਟ ਮਿਲ ਜਾਣੀ ਆ, jeeri ਤੁਹਾਡੀ ਚੱਕੀ ਜਾਣੀ ਆ। ਹੁਣ ਆ ਗਈਆਂ ਵੈਰਾਈਟੀ ਦੀਆਂ ਗੱਲਾਂ, ਜਿਹੜਾ ਜਿੰਨਾ ਕੁ ਮੈਂ ਕਹਿ ਸਕਦਾ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਕਰਦਾ, ਜਦ ਆਪਾਂ ਨੂੰ 1 ਜੂਨ ਤੋਂ ਬਿਜਲੀ ਉਹ ਮਿਲ ਗਈ, ਮੈਂ ਤਾਂ 26 ਤੋਂ ਗੁਰੇਜ਼ ਕਰੂੰਗਾ। ਜਿੰਨੇ ਵੀ ਇੰਨਾ ਕੁ ਆਪਾਂ ਨੂੰ ਮੋਟਾ ਜਿਹਾ ਪਤਾ ਹੈ, ਤੁਹਾਡੇ rice miller ਵੀ ਜ਼ਿਮੀਂਦਾਰ ਨੇ, ਸੇਠ ਹੈਗੇ ਨੇ, ਇੰਨੀ ਕੁ ਤੁਸੀਂ ਜ਼ਰੂਰ ਸਾਰਿਆਂ ਨਾਲ ਸਲਾਹ ਕਰ ਲਿਓ ਵੀ ਰਿਕਵਰੀ ਆ ਜਿਹੜੀ ਉਹ ਘੱਟ ਕਿਹਦੀ ਆ ਜਾਂ ਟੋਟਾ ਜ਼ਿਆਦਾ ਕਿਹਦੇ ਚ ਆਉਂਦਾ ਜਾਂ ਕਿਹੜੀ ਵੈਰਾਈਟੀ 150 ਰੁਪਈਆ ਸਸਤੀ ਵਿਕਦੀ ਹੁੰਦੀ ਸੀ। ਮੈਂ ਤਾਂ ਉਹ ਵੈਰਾਈਟੀਆਂ ਤੋਂ ਗੁਰੇਜ਼ ਕਰੂੰਗਾ, ਮੈਂ ਤਾਂ ਨਹੀਂ ਪੰਗਾ ਲੈਂਦਾ। ਜਿਵੇਂ 26 ਹੋ ਗਈ, ਹੋਰ ਜਾਂ 407 ਕਹਿ ਲਓ ਜਾਂ ਕੋਈ ਹੋਰ ਵੈਰਾਈਟੀ ਕਹਿ ਲਓ, ਜਿਹੜੀ 150 ਘੱਟ ਵਿਕਦੀ ਆ ਜਾਂ ਜਿਹਦਾ ਚੌਲ ਦਾ ਰੰਗ ਦਾ ਫਰਕ ਆ, ਉਹ ਚੱਕਰ 'ਚ ਬਿਲਕੁਲ ਪੈਣ ਦਾ ਫਾਇਦਾ ਨਹੀਂ। ਆਪਾਂ ਤਾਂ ਵੈਰਾਈਟੀ ਉਹ ਲਾਵਾਂਗੇ ਪੂਸਾ ਟਾਈਪ, ਜਿਹਨੂੰ rice miller ਭੱਜ ਕੇ ਲੈਂਦਾ, ਜਿਹਦੇ ਵਿੱਚੋਂ ਚੌਲ ਦਾ ਟੋਟਾ ਘੱਟ ਹੁੰਦਾ, ਰਿਕਵਰੀ ਪੂਰੀ ਆਉਂਦੀ ਆ। ਇਹ ਮੈਟਰ ਨਹੀਂ ਕਰਦਾ ਵੀ ਉਹ ਕਿਹੜੀ ਵੈਰਾਈਟੀ ਆ। ਹਾਈਬ੍ਰਿਡ ਨਾ ਲਾਓ, ਨਹੀਂ, ਹਾਈਬ੍ਰਿਡ ਤੋਂ ਬਚੋ। ਜਿਹੜੀਆਂ ਆਪਣੀਆਂ ਆਹ ਵੈਰਾਈਟੀਆਂ ਨੇ ਉਹਨਾਂ ਕੰਨੀ ਧਿਆਨ ਦਿਓ, ਉਹੀ ਵੈਰਾਈਟੀਆਂ ਲਾਓ, ਦੂਏ ਦੇ ਚੱਕਰ 'ਚ ਪਾਓ ਨਾ, ਕੋਈ ਫਾਇਦਾ ਨਹੀਂ। ਉਹ ਦਿੱਕਤ ਭਾਵੇਂ ਸਰਕਾਰ ਕੁਛ ਕਹੀ ਜਾਵੇ, ਭਾਵੇਂ ਕੋਈ ਕੁਛ ਕਹੀ ਜਾਵੇ, ਉਹ ਸਮੱਸਿਆ ਆਪਾਂ ਨੂੰ ਦਰਪੇਸ਼ ਆਉਣੀ ਹੀ ਆਉਣੀ ਆ। ਆਪਾਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਈਏ ਵੀ ਜਿਹੜੀ ਵੈਰਾਈਟੀ ਆ ਜਿਹਦੇ ਚੋਂ ਕਸ ਘੱਟ ਹੋਊਗਾ, ਰਿਕਵਰੀ ਘੱਟ ਹੋਊਗੀ, ਉਹਨੂੰ ਸ਼ੈਲਰ ਵਾਲਿਆਂ ਨੇ ਨੱਕ ਬੁੱਲ੍ਹ ਮਾਰਨਾ ਹੀ ਮਾਰਨਾ, ਕਿਉਂਕਿ ਉਹਨਾਂ ਨੂੰ ਹੱਥ ਲੱਗੇ ਹੋਏ ਨੇ। ਮੰਨ ਕੇ ਚੱਲੋ jeeri ਅਗਲੇ ਸਾਲ ਤਾਂ ਵਿਕੇ ਵਿਕ ਜਾਣੀ ਆ, ਜਿਹੜੇ ਆਉਣ ਵਾਲਾ ਫਿਊਚਰ ਵੀ ਆ jeeri ਦਾ, ਉਹ ਇਸੇ ਆਧਾਰ ਤੇ ਖੜਾ ਵੀ ਰਿਕਵਰੀ ਪੂਰੀ ਹੋਣੀ ਚਾਹੀਦੀ ਹੈ। ਜੇ ਰਿਕਵਰੀ ਨਹੀਂ ਹੋਊਗੀ, ਉਹ ਤੁਹਾਨੂੰ jeeri ਤੰਗ ਕਰੂਗੀ, ਉਹ ਕਰੂਗੀ, ਚਾਹੇ ਕੁਛ ਹੋਈ ਜਾਵੇ। ਠੀਕ ਹੈ ਜੀ। ਅਗਲੀ ਗੱਲ ਮੈਂ ਮਿਸ ਕਰ ਗਿਆ ਸੀ, ਭੁੱਲ ਗਿਆ ਸੀ। ਮਾਨ ਸਾਹਿਬ ਨੇ ਵੀ ਸਟੇਟਮੈਂਟ ਦਿੱਤੀ ਆ ਕਿ ਜਿਹੜਾ ਨਹਿਰੀ ਪਾਣੀ ਆ ਉਹ ਅਸੀਂ ਖਾਲੇ ਬਣਾ ਰਹੇ ਹਾਂ। ਚਲੋ ਨੋ ਡਾਊਟ ਇੱਥੇ ਸਾਡੇ ਵੀ ਜ਼ਮੀਨ 'ਚ ਖਾਲੇ ਲੱਗ ਰਹੇ ਨੇ, ਨਹਿਰੀ ਪਟਵਾਰੀ ਕਾਫੀ ਫਿਰਦੇ ਆ ਵੀ ਪਾਣੀ ਲਵਾ ਲਓ, ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਫਾਰਮਰਸ ਨੂੰ ਜਿੰਨਾ ਵੀ ਪੰਜਾਬ ਕੋਲ ਪਾਣੀ ਆ, ਨਹਿਰੀ ਪਾਣੀ ਆ, ਉਹ ਜਿਹੜਾ ਦਿੱਤਾ ਜਾਵੇ। ਤੇ ਹੋ ਸਕਦਾ ਵੀ ਹੁਣ ਰੱਬ ਜਾਣਦਾ ਵੀ ਕਿੰਨਾ ਕੁ ਨਹਿਰੀ ਪਾਣੀ ਵੱਧ ਜਾਵੇ ਸੂਇਆਂ ਸਾਇਆਂ ਦਾ, ਜਾਂ ਕਿੰਨਾ ਕੁ ਰੇਂਜ ਕਰਦੀ ਆ। ਦੇਖੋ, ਮੰਤਰ ਤਾਂ ਕੋਈ ਹੈ ਨਹੀਂ ਵੀ 1 ਲੱਖ ਤੇ 50% ਹੋ ਜਾਊਗਾ। ਜਿਵੇਂ ਹੁਣ ਪਹਿਲਾਂ 23-24% ਪਾਣੀ ਸੀ ਨਹਿਰੀ ਜਾਂ 20% ਸੀ, ਉਹ ਤੋਂ 5-10% ਜ਼ਰੂਰ ਵਧਾ ਸਕਦੀ ਆ ਸਰਕਾਰ, ਕੋਈ ਵੱਡੀ ਗੱਲ ਨਹੀਂ। ਨਹਿਰੀ ਪਾਣੀ ਵੀ ਮਿਲ ਜਾਣਾ ਕਹਿੰਦੇ, ਤੇ 1 ਜੂਨ ਤੋਂ ਬਿਜਲੀ, ਵੈਰਾਈਟੀਆਂ ਵੀ ਉਹਨਾਂ ਨੇ ਦੱਸਤੀਆਂ। ਜਿਹੜਾ ਮੇਰੇ ਕੋਲ ਸਟੈਟਿਕ ਸੀ ਉਹ ਵੀ ਮੈਂ ਤੁਹਾਨੂੰ ਦੱਸਤੇ ਸੀ ਕਿ ਦੱਸ ਚੁੱਕਿਆ, ਹੋਰ ਕੁਝ ਮੇਰਾ ਖਿਆਲ ਰਹਿ ਨਹੀਂ ਗਿਆ। ਸੋ ਵਧੀਆ ਖੁਸ਼ਖਬਰੀ ਆ, ਬਹੁਤ ਲੋਕਾਂ ਦਾ ਮਨ ਟੁੱਟਿਆ ਪਿਆ ਸੀ ਵੀ ਪਤਾ ਨਹੀਂ jeeri ਦਾ ਬਣਨਾ ਕੀ, ਅੱਜ ਜ਼ਿਮੀਂਦਾਰਾਂ ਦਾ ਮਨ ਖੜ ਗਿਆ। ਠੀਕ ਆ ਜੀ। ਸੋ ਬਹੁਤ ਬਹੁਤ ਧੰਨਵਾਦ, ਚੰਗੀ ਲੱਗੀ ਜਰੂਰ ਸ਼ੇਅਰ ਕਰਿਓ, ਨਹੀਂ ਨਾ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।